ਇਹ ਜੀ ਡੈੱਡ ਬੋਡੀ ਮਿਲੀ ਆ ਫਾਜਿਲਕਾ ਦੇ ਪਿੰਡ ਹੌਜ ਉਰਫ ਗੰਧੜ, ਉੱਥੇ ਨਾਲ ਢਾਣੀਆਂ ਹੈਗੀਆਂ ਜੀ, ਥਾਣੇ ਵਾਲਾ ਖੂਹ, ਉੱਥੇ ਨਾਲ ਹੀ ਚੰਦ ਡਰੇਨ ਲੰਘਦਾ ਜੀ। ਇਹ ਡੈੱਡ ਬੋਡੀ ਉੱਥੋਂ ਵਿੱਚੋਂ ਮਿਲੀ ਆ, ਪਾਣੀ ਦੇ ਆਈ ਸੀਗੀ ਰੁੜ ਕੇ। ਪਰ ਜੀ ਦੇਖੋ, ਲਗਭਗ 40 ਤੋਂ 45 ਸਾਲ ਆਈਡੀਆ ਇੱਥੇ ਲੱਗਦੀ ਹੈ ਜੀ।
ਕੱਪੜੇ ਕਿਸ ਤਰ੍ਹਾਂ ਦੇ ਪਾਏ ਹੋਏ?
ਕੱਪੜੇ ਟੀ-ਸ਼ਰਟ ਆ ਜੀ, ਲੋਅਰ ਆ ਜੀ ਔਰ ਸ਼ੂਜ਼ ਆ ਜੀ। ਪਾਣੀ ਦੇਖੋ ਜੀ, ਹਾਲਾਤ ਜਿੱਦਾਂ ਸਮੈਲ ਕਰ ਰਹੀ ਹੈ, ਡੈੱਡ ਬੋਡੀ ਗਲ ਚੁੱਕੀ ਆ, ਕੁਛ ਜਾਨਵਰ ਲੈ ਗਏ ਆ। ਦੇਖੋ, ਲਗਭਗ ਇਹਨੂੰ 10 ਤੋਂ 15 ਦਿਨ ਮਾਮੂਲੀ ਗੱਲ ਹੈ, ਹੋ ਚੁੱਕਿਆ ਇੰਨਾ ਸਮਾਂ ਜੀ। ਘੰਟਾ ਉਹ ਹੋ ਗਿਆ ਤਕਰੀਬਨ, ਅਸੀਂ ਹਸਪੀਟਲ ਲੈ ਕੇ ਆਏ ਹਾਂ ਇਹਨੂੰ। ਇਹਨੂੰ ਮੋਰਚਰੀ 'ਚ ਰਖਵਾਨਾ ਜੀ, ਆਪਣੇ ਨਾਲ ਮੁਲਾਜ਼ਮ ਆਇਆ ਜੀ, ਉਹ ਐਪਲੀਕੇਸ਼ਨ ਦੇ ਰਹੇ ਆ ਕਿ ਡੈੱਡ ਬੋਡੀ ਨੂੰ ਮੋਰਚਰੀ 'ਚ 72 ਘੰਟਿਆਂ ਲਈ ਰੱਖਿਆ ਜਾਵੇ ਤਾਂ ਕਿ ਪਹਿਚਾਣ। ਤਕਰੀਬਨ 12-1 ਵਜੇ ਦੀ ਘਟਨਾ ਹੈਗੀ ਹੈ ਜੀ। ਸੂਚਨਾ ਇਹ ਸਭ ਤੋਂ ਪਹਿਲਾਂ ਉੱਤੇ ਜਿਹੜੀਆਂ ਢਾਣੀਆਂ ਤੋਂ ਬਰਾਮਦ ਕੀਤਾ ਗਿਆ ਡੈੱਡ ਬੋਡੀ ਨੂੰ, ਉੱਥੋਂ ਦੇ ਜਿਹੜੇ ਲੋਕ ਸੀਗੇ, ਉੱਥੋਂ ਦੇ ਲੋਕਾਂ ਨੇ ਦੇਖਿਆ ਕਿ ਡੈੱਡ ਬੋਡੀ ਆਈ ਹੋਈ ਹੈ ਔਰ ਉਹਨਾਂ ਨੇ ਪਿੰਡ ਦੇ ਸਰਪੰਚ ਨੂੰ ਫੋਨ ਕਰਿਆ। ਉਹ ਸਾਡੇ ਪਿੰਡ, ਉਹਨਾਂ ਦੇ ਪਿੰਡ ਸਰਪੰਚ ਸਾਹਿਬ ਨੇ ਚੌਂਕੀ ਮੰਡੀ ਲਾਧੂਕਾ ਫੋਨ ਕਰਿਆ ਔਰ ਫਿਰ ਕੇ ਮੁਲਾਜ਼ਮ ਆਏ ਉੱਥੋਂ, ਉੱਥੋਂ ਦਾ ਜਾਇਜ਼ਾ ਲਿਆ। ਫਾਜਿਲਕਾ ਦੇ ਸਦਰ ਦੇ ਐਸਐਚਓ ਸਾਹਿਬ ਵੀ ਉੱਥੇ ਗਏ ਮੌਕੇ ਤੇ, ਉਹਨਾਂ ਵੀ ਜਾਇਜ਼ਾ ਕੀਤਾ ਮੌਕੇ ਦਾ। ਹਾਂਜੀ, ਉਦੋਂ ਮੁੜ ਕੇ ਅਸੀਂ ਇੱਥੇ ਲੈ ਕੇ ਆਏ ਜੀ।